ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਨੂੰ ਪਤਾ ਹੀ ਹੈ ਕਿ ਪੰਜ ਮਹੀਨਿਆਂ ਤੋਂ ਉੱਤੇ ਸਮਾਂ ਹੋ ਗਿਆ ਭਾਈ ਗੁਰਜੀਤ ਸਿੰਘ ਫੌਜੀ ਸਾਹਿਬ ਵੱਲੋਂ, ਖੇੜੀ ਨਿਗਾਹੀਆਂ ਵਾਲੇ ਵੱਲੋਂ ਜੋ ਟਾਵਰ ਤੇ, ਬੀਐਸਐਨਐਲ ਟਾਵਰ ਤੇ ਮੋਰਚਾ ਲਾਇਆ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਹੋ ਰਹੇ ਨਿਰਾਦਰ ਨੂੰ ਬੰਦ ਕਰਾਉਣ ਲਈ, ਉਹਨਾਂ ਦਾ ਸਤਿਕਾਰ, ਪੰਜਾਬ ਦੀ ਧਰਤੀ ਤੇ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਕਰਾਉਣ ਲਈ ਸਖਤ ਕਾਨੂੰਨ ਦੀ ਮੰਗ ਨੂੰ ਲੈ ਕੇ ਉਹਨਾਂ ਨੇ ਮੋਰਚਾ ਲਾਇਆ, ਜਿਹਨੂੰ ਪੰਜ ਮਹੀਨਿਆਂ ਤੋਂ ਉੱਤੇ ਦਾ ਸਮਾਂ ਹੋ ਗਿਆ। ਪਰ ਸਾਧ ਸੰਗਤ ਜੀ, ਸਾਨੂੰ ਕੋਈ ਸੰਗਤ ਵੱਲੋਂ ਬਹੁਤਾ ਇਕੱਠ ਹੋਣ ਦੀ ਜਾਂ ਆਪ ਦਾ ਸਾਥ ਮਿਲਣ ਦੀ ਵੱਡੀ ਕੋਈ ਸੰਭਾਵਨਾ ਤਾਂ ਹੈ ਨਹੀਂ, ਜਿਹੜੀਆਂ ਜਿਹੇ ਜਿਹੇ ਹਾਲਾਤ ਦੇਖਦੇ ਹਾਂ। ਪਰ ਫਿਰ ਵੀ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਤੁਹਾਨੂੰ ਦੱਸੀਏ ਵੀ ਕਦੋਂ ਇਕੱਠੇ ਹੋਣਾ। ਹੁਣ ਅਠਾਰਾਂ ਤਰੀਕ ਨੂੰ, ਅਠਾਰਾਂ ਮਾਰਚ ਦਿਨ ਮੰਗਲਵਾਰ ਨੂੰ ਇੱਥੇ ਟਾਵਰ ਮੋਰਚੇ ਤੇ ਸੰਗਤਾਂ ਦਾ ਇਕੱਠ ਹੋਊਗਾ। ਸਾਰੀ ਸੰਗਤ ਜੋ ਗੁਰੂ ਗ੍ਰੰਥ ਸਾਹਿਬ ਨੂੰ ਦਿਲੋਂ ਗੁਰੂ ਮੰਨਦੀ ਹੈ, ਜਾਂ ਹੁਣ ਤਾਂ ਫੌਜੀ ਸਾਹਿਬ ਪ੍ਰਤੀ ਤੁਹਾਡੇ ਸ਼ੰਕੇ ਦੂਰ ਹੋ ਗਏ ਹੋਣੇ ਵੀ ਪੰਜ ਮਹੀਨੇ ਹੋ ਗਏ, ਜਿਹੜਾ ਨੂੰ ਐ ਤੀ ਵੀ ਉੱਤਰ ਕੇ ਭਾਜੂਗਾ ਉਹ, ਜਾਂ ਉਹ ਪੈਸਿਆਂ ਲਈ ਚੜ੍ਹਿਆ ਹੈ, ਜਾਂ ਕੋਈ ਹੋਰ ਉਹ ਫੇਮ ਲਈ ਚੜ੍ਹਿਆ ਹੈ, ਉਹ ਤਾਂ ਅੱਜ ਪੰਜ ਮਹੀਨਿਆਂ ਤੋਂ ਸਮਾਂ ਕੋਈ ਰਹਿ ਕੇ ਦਿਖਾਵੋ ਉੱਤੇ ਕੋਈ। ਮੈਂ ਕਹਿਣਾ ਅਸੀਂ ਉਹਨੂੰ ਸਾਰੀਆਂ ਸਹੂਲਤਾਂ ਦੇਣ ਲਈ ਤਿਆਰ ਹਾਂ। ਜੇ ਕੋਈ ਗੁਰੂ ਦਾ ਸਿੱਖ ਕੋਈ ਮਹੀਨੇ ਲਈ ਵੀ ਇਹ ਪ੍ਰੋਗਰਾਮ ਹੋਰ ਕਿਤੇ ਚੜ੍ਹ ਕੇ ਕਰੇ, ਅਸੀਂ ਅਸੀਂ ਉਹਦੀ ਜ਼ਿੰਮੇਵਾਰੀ ਲੈਂਦੇ ਹਾਂ ਉਹਨੂੰ ਸਾਰਾ ਕੁਝ ਦੇਣ ਦੀ। ਪਰ ਸਾਧ ਸੰਗਤ ਜੀ, ਸ਼ੰਕੇ ਕਰਨੇ ਛੱਡ ਕੇ ਅੱਜ ਗੁਰੂ ਦਾ ਸਨਮਾਨ, ਜੇ ਤਾਂ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਤੁਸੀਂ ਮੰਨਦੇ ਨਹੀਂ, ਇਕੱਲੇ ਗੁਰੂ ਗ੍ਰੰਥ ਸਾਹਿਬ ਹੈਗਾ ਇਕੱਲੇ ਗੁਰਜੀਤ ਸਿੰਘ ਫੌਜੀ ਦਾ, ਫਿਰ ਤਾਂ ਤੁਸੀਂ ਨਾ ਆਓ। ਜੇ ਤੁਸੀਂ ਸੱਚੇ ਦਿਲੋਂ ਗੁਰੂ ਨੂੰ, ਗੁਰਬਾਣੀ ਨੂੰ ਗੁਰੂ ਮੰਨਦੇ ਹੋ, ਤਾਂ ਅਠਾਰਾਂ ਮਾਰਚ ਨੂੰ ਦਿਨ ਮੰਗਲਵਾਰ ਨੂੰ ਗਿਆਰਾਂ ਵਜੇ ਟਾਵਰ ਮੋਰਚਾ ਸਮਾਣਾ ਤਹਿਸੀਲ ਦੇ ਨੇੜੇ ਜਿਹੜਾ ਲੱਗਿਆ, ਉੱਥੇ ਵੱਡੀ ਗਿਣਤੀ 'ਚ ਪਹੁੰਚ ਕੇ ਆਪਾਂ ਉਸ ਖਾਲਸੇ ਦਾ ਹੌਸਲਾ ਵਧਾਈਏ ਜਿਹੜਾ ਪੰਜ ਮਹੀਨਿਆਂ ਤੋਂ ਆਪਦੇ ਬੱਚਿਆਂ ਨੂੰ ਛੱਡ ਕੇ, ਜਿਹਦੀ ਮਾਂ ਮਾਤਾ ਅੱਜ ਆਪਦਾ, ਜਿਹਦਾ ਪੁੱਤ, ਜਿਸ ਮਾਂ ਦੇ ਪੁੱਤ ਨੇ ਅੱਜ ਦੋ ਮਹੀਨਿਆਂ ਤੋਂ ਪ੍ਰਸ਼ਾਦਾ ਨਾ ਛਕਿਆ ਹੋਵੇ, ਉਹਨਾਂ ਦੇ ਪਰਿਵਾਰ ਦਾ, ਉਹਦੇ ਬੱਚਿਆਂ ਦਾ, ਉਹਦੀ ਮਾਤਾ ਦਾ ਕੀ ਹਾਲ, ਉਹ ਤੇ ਤਰਸ ਕਰ ਲਓ ਤੁਸੀਂ ਅੱਜ ਉਹ ਫੌਜੀ ਸਾਹਿਬ ਦੇ ਪਰਿਵਾਰ ਤੇ ਤਰਸ ਕਰ ਲਓ। ਤਾਂ ਜੇ ਤੁਸੀਂ ਤਰਸ ਕਰਦੇ ਹੋ ਔਰ ਗੁਰੂ ਨੂੰ ਗੁਰੂ ਮੰਨਦੇ ਹੋ, ਗੁਰੂ ਨਾਲ ਤੁਹਾਡਾ ਪਿਆਰ ਹੈ, ਤਾਂ ਅਠਾਰਾਂ ਮਾਰਚ ਨੂੰ ਵੱਡੀ ਗਿਣਤੀ 'ਚ ਸਮਾਣੇ ਦੇ ਟਾਵਰ ਮੋਰਚੇ ਤੇ ਪਹੁੰਚ ਕੇ ਹਾਜ਼ਰੀਆਂ ਲਵਾਓ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।